ਹਾਂਜੀ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਵਧੀਆ ਹੋਵੋਗੇ, ਆਪਣੀ ਲਾਈਫ 'ਚ ਇੰਜੋਏ ਕਰ ਰਹੇ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹਾਂ ਬਾਬਾ ਫਰੀਦ ਜੀ ਦੇ ਟਿੱਲਾ ਬਾਬਾ ਫਰੀਦ ਜੀ ਦੇ। ਕੌਣ ਕੌਣ ਆ ਚੁੱਕਾ ਤੇ ਕੌਣ ਕੌਣ ਨਹੀਂ ਆਇਆ, ਕਮੈਂਟਾਂ 'ਚ ਜ਼ਰੂਰ ਦੱਸਿਓ। ਚਲੋ ਆ ਜਾ, ਆਪਾਂ ਹੁਣ ਜਾਂਦੇ ਹਾਂ ਅੰਦਰ। ਆ ਹੋ ਗਏ ਆਪਾਂ ਮੇਨ ਐਂਟਰੈਂਸ ਤੋਂ ਐਂਟਰ। ਇਹ ਸਾਹਮਣੇ ਆਪਾਂ ਦੇਖ ਹੀ ਸਕਦੇ ਹਾਂ, ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਇੱਥੇ। ਨੇੜੇ ਦੇ ਜਿਹੜੇ ਘਰ ਵਗੈਰਾ ਉਹ ਵੀ ਬਹੁਤ ਆਉਂਦੇ ਆ, ਤੇ ਬਾਕੀ ਲਾਗੇ ਤਾਗੇ ਦੇ ਪਿੰਡ ਸ਼ਹਿਰਾਂ ਤੋਂ ਦੂਰੋਂ ਦੂਰੋਂ ਸੰਗਤ ਬਹੁਤ ਆਉਂਦੀ ਆ। ਤੇ ਸੇਵਾ ਵੇਖ ਲਓ ਕਿਵੇਂ ਚੱਲ ਰਹੀ ਹੈਗੀ, ਜੁੱਤੇ ਪਾਲਿਸ਼ ਕਰਨ ਦੀ ਬਹੁਤ ਸੰਗਤ ਸੇਵਾ ਕਰਦੀ ਹੈ ਇੱਥੇ। ਜੁੱਤੇ ਵਗੈਰਾ ਜਮ੍ਹਾਂ ਕਰਾਉਣ ਤੋਂ ਬਾਅਦ ਆਪਾਂ ਆ ਗਏ ਹਾਂ ਹੁਣ ਉਸ ਟਾਈਮ ਦੇ ਦਰਖਤ ਕੋਲ, ਜਿੱਥੇ ਬਾਬਾ ਫਰੀਦ ਜੀ ਬੈਠਿਆ ਕਰਦੇ ਸੀ, ਜਿਸ ਦਰਖਤ ਦੇ ਥੱਲੇ ਆ ਉਸਦੇ ਤੁਸੀਂ ਦਰਸ਼ਨ ਕਰ ਰਹੇ ਹੋ। ਦੇਖੋ, ਬਹੁਤ ਲੋਕ ਨਿੰਮ ਵਗੈਰਾ ਬੰਨ੍ਹ ਕੇ ਜਾਂਦੇ ਆ। ਆ ਪੂਰਾ ਸਾਂਭ ਸੰਭਾਲ ਕੀਤੀ ਹੋਈ ਹੈ ਦਰਖਤ ਦੀ, ਵੀ ਬਹੁਤ ਜ਼ਿਆਦਾ ਪੁਰਾਣਾ ਦਰਖਤ ਹੋਏਗਾ ਤਾਂ ਕਰਕੇ। ਦੇਖੋ, ਉਹ ਵੇਖੋ ਮੂਹਰੇ ਦੀਵੇ ਜਗਦੇ ਰਹਿੰਦੇ ਚੌਵੀ ਘੰਟੇ, ਤੇਲ ਵਗੈਰਾ ਸੰਗਤ ਪਾਉਂਦੀ ਆ। ਉਹ ਸਿਸਟਮ ਬਹੁਤ ਵਧੀਆ ਬਣਾਇਆ ਹੋਇਆ। ਉੱਪਰ ਕੌਲੀ ਬਣੀ ਆ, ਉਹਦੇ 'ਚੋਂ ਪਾਈਪਾਂ ਰਾਹੀਂ ਤੇਲ ਥੱਲੇ ਦੀਵਿਆਂ 'ਚ ਡਿੱਗਦਾ ਰਹਿੰਦਾ ਹੈਗਾ।
ਇੱਥੇ ਲਿਖਿਆ ਗਿਆ।
ਤੇਈ ਸਤੰਬਰ ਬਾਰਾਂ ਸੌ ਪੰਦਰਾਂ ਵਿੱਚ ਬਾਬਾ ਜੀ ਇੱਥੇ ਆਏ ਸੀ, ਇਹਨਾਂ ਦੇ ਚਰਨ ਛੋਹ ਇੰਨੀ ਡੇਟ ਨੂੰ ਹੋਈ ਸੀ। ਤੇ ਉਹ ਵੇ ਸਾਹਮਣੇ ਆਹ ਦਰਖਤ ਦੀ ਜਿਹੜਾ ਬਾਹਰ ਆ ਉਹਦੀ ਫੋਟੋ ਬਣੀ ਹੈ। ਤੇ ਦਰਖਤ ਇੱਥੇ ਸਾਹਮਣੇ ਕਿਲ੍ਹਾ ਵੀ ਹੈਗਾ, ਉਹ ਜਿਹੜਾ ਇਹਦੀ ਤਸਵੀਰ 'ਚ ਵੀ ਦਿਖਾਇਆ ਗਿਆ, ਤੇ ਹੁਣ ਵੀ ਹੈਗਾ ਤਾਂ ਹੈ ਕਿਲ੍ਹਾ, ਪਰ ਅੰਦਰ ਐਂਟਰੀ ਬੰਦ ਹੈਗੀ। ਸੋ ਤੇ ਆਹ ਆ ਗਿਆ ਲੰਗਰ ਘਰ ਇੱਥੋਂ ਦਾ। ਸੁਬਾਹ ਸ਼ਾਮ ਲੰਗਰ ਵਗੈਰਾ ਚੱਲਦਾ, ਦੁਪਹਿਰੇ ਚਾਹ ਵਗੈਰਾ ਚੱਲਦੀ ਰਹਿੰਦੀ ਆ। ਤੇ ਹੁਣ ਆਪਾਂ ਆ ਗਏ ਹਾਂ ਆ ਇੱਥੇ ਗੁਰਬਾਣੀ 'ਚੋਂ ਕੁਝ ਨਾ ਕੁਝ ਡੇਲੀ ਲਾਈਨਾਂ ਦਿੱਤੀਆਂ ਜਾਂਦੀਆਂ, ਜੋ ਕਿ ਗੁਰਸਿੱਖ ਪਰਿਵਾਰ ਜਾਂ ਕੋਈ ਵੀ ਸੰਗਤ ਆਉਂਦੀ ਆ ਉਹ ਪੜ੍ਹਦੀ ਆ, ਉਹਨਾਂ ਨੂੰ ਆਪਦੇ ਜੀਵਨ ਦੇ ਵਿੱਚ ਲਾਉਂਦੀ ਆ। ਤੇ ਕਾਫੀ ਸੰਗਤ ਵੇਖੋ ਪੜ੍ਹ ਰਹੀ ਆ। ਸੰਗਤ ਵੇਖੋ ਵੀ ਆਉਂਦੀ, ਕਿੰਨੀ ਜ਼ਿਆਦਾ ਸੰਗਤ ਆਉਂਦੀ ਹੈ ਇੱਥੇ। ਤੇ ਹੁਣ ਆਪਾਂ ਵੀ ਇੱਧਰ ਗੁਰਦੁਆਰੇ ਨਾਲ ਹੀ, ਉਸ ਜਗ੍ਹਾ ਦੇ ਨਾਲ ਹੀ ਅੰਦਰ ਹੀ ਗੁਰਦੁਆਰਾ ਹੈਗਾ, ਗੁਰਦੁਆਰਾ ਸਾਹਿਬ ਆ। ਵੇਖੋ, ਹੁਣ ਆਪਾਂ ਇੱਧਰ ਐਂਟਰ ਕਰ ਗਏ ਹਾਂ। ਇੱਧਰ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੇ ਤਰੀਕੇ ਨਾਲ ਸਜਾਵਟ ਕੀਤੀ ਹੈ। ਬਹੁਤ ਸੋਹਣਾ ਅੰਦਰੋਂ ਡੈਕੋਰੇਟ ਤੇ ਲਾਈਟ ਲਾਈਟਿੰਗ ਵਗੈਰਾ ਕੀਤੀ ਹੋਈ ਹੈ। ਤੇ ਬਾਕੀ ਗੁਰਬਾਣੀ ਚੱਲ ਰਹੀ ਆ। ਤੇ ਆਪਾਂ ਪਰਿਕਰਮਾ ਕਰਦੇ ਹੋਏ ਅੱਗੇ ਵਧਦੇ ਹਾਂ ਹੁਣ।
ਦੇਖੋ ਇਹਨਾਂ ਨੇ ਕਿੰਨਾ ਵਧੀਆ ਐਨਵਾਇਰਮੈਂਟ ਬਣਾਇਆ ਹੋਇਆ ਹੈਗਾ। ਬੰਦਾ ਇੱਕ ਵਾਰੀ ਬਹਿ ਜੇ ਤਾਂ ਉੱਥੇ ਇੱਥੋਂ ਜਾਣ ਨੂੰ ਨਾ ਦਿਲ ਕਰੂਗਾ। ਤੇ ਤੇ ਆ ਗਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਸ਼ਰਾਮ ਸਥਾਨ। ਇੱਥੇ ਆਪਾਂ ਮੱਥਾ ਟੇਕ ਕਰਦੇ ਹਾਂ ਹੁਣ। ਤੇ ਹੁਣ ਆਪਾਂ ਇੱਥੇ ਥੋੜ੍ਹੀ ਦੇਰ ਬੈਠੇ ਤੇ ਬਹੁਤ ਜ਼ਿਆਦਾ ਮਨ ਨੂੰ ਸ਼ਾਂਤੀ ਤੇ ਸਕੂਨ ਮਿਲਿਆ ਯਾਰ। ਬਹੁਤ ਹੀ ਦਿਲ ਭਾਉਣਾ ਐਨਵਾਇਰਮੈਂਟ ਸੀਗਾ ਸਾਰਾ ਯਾਰ, ਬਹੁਤ ਘੈਂਟ ਸੀ। ਤੇ ਵਲੌਗ ਤੁਹਾਨੂੰ ਕਿਵੇਂ ਲੱਗਿਆ ਤੇ ਕੌਣ ਕੌਣ ਇੱਥੇ ਆਇਆ ਹੋਇਆ ਕ- ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਹੋ ਜਿਹੀਆਂ ਵੀਡੀਓ ਦੇਖਣ ਲਈ। ਤੇ ਬਹੁਤ ਸਾਰੀਆਂ ਵੀਡੀਓ ਆਉਣ ਦੀ ਵੇ ਆ। ਸਪੋਰਟ ਕਰੋ, ਲਾਈਕ, ਕਮੈਂਟ, ਸ਼ੇਅਰ ਕਰੋ। ਚਲੋ ਬਾਏ।